ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਦੱਸੋ, ਸਾਰੇ ਠੀਕ ਹੋ ਜੀ? ਤੇ ਅੱਜ ਅਸੀਂ ਆਏ ਹੋਏ ਹਾਂ ਮਲੇਰਕੋਟਲੇ ਤੇ ਤੁਹਾਨੂੰ ਦਿਖਾਉਂਦੇ ਹਾਂ ਜੀ ਲਾਲਾਂ ਵਾਲੇ ਪੀਰ ਜੀ ਦੀ ਜਗ੍ਹਾ। ਬਹੁਤ ਟੌਪ ਦੀ ਜਗ੍ਹਾ ਬਣਾਈ ਹੋਈ ਹੈਗੀ, ਜਾ ਕੇ ਦੇਖਦੇ ਹਾਂ। ਮੈਂ ਵੀ ਪਹਿਲੀ ਵਾਰੀ ਆਇਆ, ਪਰ ਸੁਣਿਆਗਾ ਮੈਂ ਵੀ ਇੱਥੇ ਜਗ੍ਹਾ ਬਹੁਤ ਵਧੀਆ ਹੈਗੀ ਅ, ਲਾਲਾਂ ਵਾਲੇ ਪੀਰ ਜੀ ਦੀ। ਇਹ ਨਾ ਅ, ਵੈਸੇ ਤਾਂ ਪਿੰਡਾਂ ਦੇ ਵਿੱਚ ਤਕਰੀਬਨ ਸਾਰੀ ਬਣਾਈਆਂ ਹੋਈਆਂ ਨੇਗੀਆਂ, ਪਰ ਜਿਹੜੀ ਅਸਲੀ ਜਗ੍ਹਾ ਬਾਬੇ ਜੀ ਦੀ ਉਹ ਕਰਮਜੀਤ ਹੋ ਰਿਹਾ ਨਾ। ਹਾਂਜੀ, ਅਸਲੀ ਜਗ੍ਹਾ ਜਿਹੜੀ ਆਪਣੀ ਬਾਬੇ ਦੀ ਉਹ ਇੱਥੇ ਹੈਗੀ। ਤੇ ਆਪਾਂ ਦੇਰ ਨਹੀਂ ਕਰਦੇ, ਕਰਦੇ ਹੈਗੇ ਵੀਡੀਓ ਸ਼ੁਰੂ। ਬਣੇ ਰਹੋ ਚੈਨਲ ਦੇ ਨਾਲ, ਤੁਹਾਡਾ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਚਲੋ ਫਿਰ ਚੱਲੀਏ। ਆ ਸਾਹਮਣੇ ਤੁਸੀਂ ਦੇਖ ਰਹੇ ਹੋ ਜੀ ਦਰਬਾਰ ਪੀਰ ਨਗਾਹੇ ਵਾਲਾ ਜੀ, ਤੇ ਇਹ ਸਾਹਮਣੇ ਜਗ੍ਹਾ ਹੈ ਜੀ ਪੀਰ ਲਾਲਾਂ ਵਾਲੇ ਜੀ ਦੀ ਅਸਲੀ ਜਗ੍ਹਾ ਜਿਹਨੂੰ ਆਪਾਂ ਕਹਿੰਦੇ ਹੈਗੇ ਇਹੀ ਹੈਗੀ। ਤੇ ਆਜੋ, ਬਣੇ ਰਹੋ ਵੀਡੀਓ ਦੇ ਨਾਲ। ਤੇ ਆਪਾਂ ਹੁਣ ਚੱਲਦੇ ਆਂਗੇ ਅੰਦਰ, ਕਰਦੇ ਆਂਗੇ ਦਰਸ਼ਨ। ਇਧਰ ਦੁਕਾਨਾਂ ਲੱਗੀਆਂ ਹੋਈਆਂ ਨੇਗੀਆਂ। ਤੇ ਆਜੋ ਫਿਰ ਆਪਾਂ, ਬਣੇ ਰਹੋ ਵੀਡੀਓ ਦੇ ਨਾਲ ਤੁਸੀਂ ਵੀ ਤੇ ਦਰਸ਼ਨ ਕਰੋ ਬਾਬਾ ਜੀ ਦੀ ਜਗ੍ਹਾ ਦੇ ਉੱਤੇ, ਕਿਉਂਕਿ ਅਸੀਂ ਵੀ ਅ, ਪਹਿਲੀ ਵਾਰੀ ਆਏ ਹੈਗੇ, ਕਿਉਂਕਿ ਪਹਿਲਾਂ ਸਾਨੂੰ ਪਤਾ ਨਹੀਂ ਸੀਗਾ ਤੇ ਐਤਕੀ ਚਲੋ ਪਤਾ ਗਾ। ਤੇ ਹੁਣ ਆਪਾਂ ਚੱਲੀਏ, ਕਰੀਏ ਦਰਸ਼ਨ ਬਾਬਾ ਜੀ ਦੀ ਜਗ੍ਹਾ ਦੇ ਉੱਤੇ। ਚਲੋ ਹੁਣ ਆਪਾਂ ਨੇ ਇੱਧਰ ਜੋੜੇ ਤਾਰਤੇ ਜੀ, ਤੇ ਆਜੋ ਹੁਣ ਆਪਾਂ ਕਰ ਦਿਆਂਗੇ ਬਾਬਾ ਜੀ ਦੇ ਦਰਸ਼ਨ। ਕਮੈਂਟਾਂ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖ ਦਿਓ ਜੀ। ਚੱਲਦੀ ਵੀਡੀਓ ਨੂੰ ਵੱਧ ਤੋਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜਿਹੜੀ ਹੋਰ ਸੰਗਤ ਆ ਉਹ ਵੀ ਵੱਧ ਤੋਂ ਵੱਧ ਦਰਸ਼ਨ ਕਰੇ।
ਤੂੰ ਮੱਥਾ ਟੇਕ ਕੇ ਬੈਠਾ।
ਦੇਖੋ ਜੀ, ਲੱਭਦੇ ਲੱਭਾਉਂਦੇ ਅਸੀਂ ਆ ਗਏ ਪੀਰ ਜੀ ਦੀ ਜਗ੍ਹਾ ਦੇ ਉੱਤੇ। ਦੇਖੋ, ਇਹ ਸਾਹਮਣੇ ਪੀਰ ਜੀ ਦੀ ਜਗ੍ਹਾ ਜੀ, ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਤੇ ਇੱਧਰ ਪੀਰ ਜੀ ਦੀ ਜੋਤ ਜਿਹੜੀ ਚੱਲ ਰਹੀ ਹੈਗੀ। ਬਹੁਤ ਸੋਹਣੇ ਦਰਸ਼ਨ ਹੋਏ ਨੇ ਜੀ ਬਾਬਾ ਜੀ ਦੇ, ਬਹੁਤ ਸੋਹਣੇ ਦਰਸ਼ਨ ਹੋਏ ਨੇਗੇ। ਤੇ ਇੱਧਰ ਦੇਖੋ ਜੀ ਬਾਬਾ ਬਜਰੰਗ ਜੀ, ਕਿੱਧਰ ਬਾਬਾ ਜੀ ਦੀ ਜਗ੍ਹਾ ਬਣੀ ਹੋਈ ਹੈਗੀ, ਬਹੁਤ ਸੋਹਣੀ ਜਗ੍ਹਾ ਬਣੀ ਹੋਈ ਹੈ। ਇੱਧਰ ਵੀ ਤੁਸੀਂ ਦੇਖ ਸਕਦੇ ਦਰਸ਼ਨ ਕਰ ਰਹੇ ਹੋਗੇ। ਤੇ ਇੱਧਰ ਵੀ ਕਿਸੇ ਨੇ ਬਾਹਰ ਜਾਣਾ ਜਾਂ ਕੋਈ ਦਾ ਵੀਜ਼ਾ ਲੱਗ ਗਏ, ਦੇਖੋ ਬਾਬਾ ਜੀ ਦੇ ਕਿੰਨੇ ਜਿਹੜੇ ਜਹਾਜ਼ ਚੜ੍ਹਾਏ ਹੋਏ ਨੇਗੇ। ਕਿਸੇ ਦਾ ਵੀਜ਼ਾ ਲੱਗ ਗਿਆ, ਕਿਸੇ ਦਾ ਬੱਚਾ ਬਾਹਰ ਜਾਂਦਾ ਗਾ, ਦੇਖੋ ਬਾਬਾ ਜੀ ਦੇ ਕਿੰਨੇ ਚੜ੍ਹਾ ਕੇ ਜਾਂਦੇ ਨੇਗੇ ਇਹ ਜਹਾਜ਼। ਇੱਧਰ ਬਾਬਾ ਜੀ ਦੀਆਂ ਜੋਤਾਂ ਦੇਖੋ ਜਿਹੜੀਆਂ ਨਿਰੰਤਰ ਚੱਲਦੀਆਂ ਨੇਗੀਆਂ। ਸੰਗਤ ਆਉਂਦੀ ਹੈ ਵੀਰਵਾਰ ਨੂੰ, ਤੇਲ ਪਾਉਂਦੀ ਹੈ ਜੀ ਇੱਥੇ ਆ ਕੇ। ਤੇ ਇੱਧਰ ਵੀ ਬਹੁਤ ਵਧੀਆ ਜਗ੍ਹਾ ਬਣੀ ਹੋਈ ਹੈਗੀ। ਅੱਛਾ ਜੀ, ਦੇਖੋ ਜੀ ਕਿੰਨੀ ਸੋਹਣੀ ਸੋਹਣੀ ਜਗ੍ਹਾ ਬਣੀਆਂ ਹੋਈਆਂ ਨੇਗੀਆਂ। ਜੈ ਹੋ।
ਜੈ ਮਾਤਾ ਦੀ, ਜੈ ਮਾਤਾ ਕਾਲੀ। ਇੱਧਰ ਦੇਖੋ ਜੀ, ਕਾਲੀ ਮਾਤਾ ਜੀ ਦੀ ਜਗ੍ਹਾ ਜਿਹੜੀ ਬਹੁਤ ਸੋਹਣੀ ਬਣੀ ਹੋਈ ਹੈਗੀ। ਇੱਧਰ ਵੀ ਬੜੀ ਵਧੀਆ ਜਿਹੜੀ ਜਗ੍ਹਾ ਸ਼ਿਵ ਜੀ ਮਹਾਰਾਜ। ਤੇ ਮੈਂ ਵੀ ਪਹਿਲੀ ਵਾਰੀ ਆਇਆ ਜੀ ਇੱਧਰ ਇਹ ਜਗ੍ਹਾ ਦੇ ਉੱਤੇ, ਕਿਉਂਕਿ ਕਾਫੀ ਵਾਰੀ ਸੁਣਿਆ ਸੀਗਾ ਸੰਗਤ ਤੋਂ ਵੀ ਜਾ ਕੇ ਆਉਣਾ ਗਾ, ਤਾਂ ਦੇਖੋ ਆ ਗਏ ਅਸੀਂ ਵੀ। ਤੇ ਤੁਸੀਂ ਵੀ ਆਉਣੇ ਹੋ ਤਾਂ ਠੰਡੀ ਸੜਕ ਦੇ ਉੱਪਰ ਇਹ ਜਿਹੜੀ ਬਾਬਾ ਜੀ ਦੀ ਜਗ੍ਹਾ ਗੀ, ਇਹ ਠੰਡੀ ਸੜਕ ਦੇ ਉੱਪਰ ਹੈ ਜੀ ਜਗ੍ਹਾ ਬਣੀ ਹੋਈ, ਬਹੁਤ ਵਧੀਆ ਜਗ੍ਹਾ ਬਣੀ ਹੋਈ ਠੰਡੀ ਸੜਕ ਦੇ ਉੱਪਰ। ਤੇ ਤੁਸੀਂ ਵੀ ਆਉਣਾ ਤਾਂ ਲੱਖ ਦਾਤਾ ਪੀਰ ਲਾਲਾਂ ਵਾਲੀ ਜੀ ਦੀ ਜਗ੍ਹਾ ਗੀ, ਪੀਰ ਨਿਗਾਹੇ ਵਾਲਾ ਜੀ ਦੀ, ਤਾਂ ਉਹ ਇੱਥੇ ਹੀ ਬਣੀ ਹੋਈ ਹੈਗੀ। ਤੁਸੀਂ ਵੀ ਆਓ, ਦਰਸ਼ਨ ਕਰੋ, ਕਿਉਂਕਿ ਕਾਫੀ ਸੰਗਤਾਂ ਨੇ ਜਿਹੜੀਆਂ ਇੱਥੇ ਆਉਂਦੀਆਂ ਨੇਗੀਆਂ ਉਹ ਵੀ। ਤੇ ਇੱਧਰ ਜਿਹੜਾ ਬਾਬਾ ਜੀ ਦਾ ਲੰਗਰ ਹੈਗਾ, ਤੇ ਬਾਬਾ ਜੀ ਦਾ ਲੰਗਰ ਵੀ ਚੱਲ ਰਿਹਾ ਹੈਗਾ। ਤੁਸੀਂ ਦੇਖ ਸਕਦੇ ਹੋ ਜਿਹੜੀ ਸੰਗਤ ਹੈਗੀ ਲਾਈਨਾਂ 'ਚ ਬਹਿ ਕੇ ਕਿੰਨੇ ਪਿਆਰ ਨਾਲ ਲੰਗਰ ਛਕ ਰਹੀ ਹੈਗੀ। ਤੇ ਵੀਰ ਆਪਣੇ ਸੇਵਾਦਾਰ ਇਹ ਵੀ, ਹਾਂਜੀ ਮੈਂ ਵੀ ਛਕਣਾ ਲੰਗਰ ਹਨਾ, ਆਪਾਂ ਲੰਗਰ ਛਕ ਦਿਆਂਗੇ। ਤੇ ਥਾਲੀਆਂ ਲੈ ਕੇ ਆਈਏ, ਕਿਉਂਕਿ ਇੱਧਰ ਥਾਲੀਆਂ ਇੱਧਰ ਰੱਖੀਆਂ ਨੇ ਸਾਈਡ ਦੇ ਉੱਤੇ।
ਜੈ ਹੋ ਬਾਬੇ ਦੀ।
ਤੇ ਲੰਗਰ ਛਕ ਦਿਆਂਗੇ ਲੈ ਕੇ ਥਾਲੀ ਆਪਦਾ, ਉਸ ਤੋਂ ਬਾਅਦ ਫਿਰ ਚੱਲਦੇ ਆਂਗੇ। ਤੇ ਇਸ ਸਾਈਡ ਦੇ ਉੱਤੇ ਜਿਹੜੀ ਜਗ੍ਹਾ ਬਣੀ ਹੋਈ ਆ, ਸਮਾਧ ਬਾਬਾ ਨਾਰਾਇਣ ਦਾਸ ਜੀ, ਸੇਵਾਦਾਰ ਸੰਤ ਬਾਬਾ ਕਾਕਾ ਦਾਸ ਜੀ, ਜੈ ਬਾਬਾ ਜੀ ਦੀ। ਸਾਹਮਣੇ ਜਗ੍ਹਾ ਬਣੀ ਹੈ ਬਾਬਾ ਨਾਰਾਇਣ ਦਾਸ ਜੀ ਦੀ, ਤੁਸੀਂ ਦੇਖ ਸਕਦੇ ਹੋਗੇ। ਸੰਗਤ ਦਰਸ਼ਨ ਕਰ ਰਹੀ ਹੈਗੀ। ਤੇ ਬਾਕੀ ਅਸੀਂ ਬਾਬਾ ਜੀ ਨੂੰ ਲੱਭਦੇ ਲੱਭਦੇ ਤਕਰੀਬਨ ਆ ਗਏ ਜੀ, ਤੇ ਤੁਸੀਂ ਦੇਖ ਸਕਦੇ ਹੋਗੇ। ਤੇ ਬਹੁਤ ਵਧੀਆ ਲੱਗਿਆ ਹੈਗਾ ਇੱਥੇ ਆ ਕੇ। ਵੀ ਆਉਣਾਗਾ ਤਾਂ ਇਹ ਜਗ੍ਹਾ ਗੀ ਜਿਹੜੀ ਜੀ ਲਾਲਾਂ ਵਾਲੇ ਪੀਰ ਜੀ ਦੀ ਜਗ੍ਹਾ ਗੀ, ਮਲੇਰਕੋਟਲੇ ਬਣੀ ਹੋਈ ਬਹੁਤ ਪੁਰਾਣੀ ਤੇ ਇਤਿਹਾਸਕ ਜਗ੍ਹਾ ਗੀ ਜੀ ਇਹ। ਤੇ ਇਹ ਠੰਡੀ ਸੜਕ ਦੇ ਉੱਪਰ ਜਗ੍ਹਾ ਗੀ ਬਣੀ ਹੋਈ ਇਹ। ਤਾਂ ਤੁਸੀਂ ਆਉਣਾ ਜਦੋਂ ਮਰਜ਼ੀ ਆਓ, ਕੋਈ ਵੀਰਵਾਰ ਦਾ ਜ਼ਰੂਰੀ ਨਹੀਂ, ਜਦੋਂ ਮਰਜ਼ੀ ਆਓ ਜੀ। ਚੌਵੀ ਘੰਟੇ ਬਾਰਾਂ ਮਹੀਨੇ ਦੀ ਤੇ ਆਪਾਂ ਨੂੰ ਦਰਬਾਰ ਜਿਹੜਾ ਉਹ ਖੁੱਲ੍ਹਾ ਹੀ ਮਿਲੂਗਾ। ਜਦੋਂ ਮਰਜ਼ੀ ਆ ਜਾਓ, ਜਦੋਂ ਤੁਹਾਡਾ ਜੀਅ ਕਰੇ ਉਦੋਂ ਆ ਜਾਓ, ਤੇ ਦਰਬਾਰ ਖੁੱਲ੍ਹਾ ਹੀ ਮਿਲੂਗਾ ਤੁਹਾਨੂੰ ਜਦੋਂ ਮਰਜ਼ੀ ਆਉਣਾ ਹੋਇਆ। ਤੇ ਬਾਬਾ ਜੀ ਦੀ ਜਗ੍ਹਾ ਬਹੁਤ ਟੌਪ ਦੀ ਜਗ੍ਹਾ ਬਣੀ ਹੋਈ ਹੈ। ਤੇ ਮੇਰੇ ਨਾਲ ਨੇ ਜੀ ਹੁਣ ਬਾਬਾ ਤਿਲਕ ਰਾਮ ਦਾਸ ਜੀ, ਜਿਹੜੇ ਕਿ ਇੱਥੇ ਮੌਜੂਦਾ ਗੱਦੀ ਨਸ਼ੀਨ ਨੇਗੇ। ਜਦੋਂ ਵੀ ਤੁਸੀਂ ਆਉਂਦੇ ਹੋ ਤਾਂ ਬਾਬਾ ਜੀ ਨੂੰ ਜ਼ਰੂਰ ਮਿਲ ਕੇ ਜਾਇਆ ਕਰੋ। ਬੜੇ ਵਧੀਆ ਸੁਭਾਅ ਦੇ ਮਾਲਕ ਨੇ ਬਾਬਾ ਜੀ ਇਸ ਟਾਈਮ ਜਿਹੜੇ ਗੱਦੀ ਦੇ ਉੱਤੇ ਗੱਦੀ ਨਸ਼ੀਨ ਨੇਗੇ ਬਾਬਾ ਤਿਲਕ ਰਾਮ ਦਾਸ ਜੀ।
ਹਾਂਜੀ,
ਤੇ ਬਾਬਾ ਜੀ ਕਾਫੀ ਪੁਰਾਣੀ ਜਗ੍ਹਾ ਹੈ ਨਾ ਜੀ ਇਹ ਬਾਬਾ ਜੀ?
ਕਾਫੀ ਪੁਰਾਣੀ ਹੈ, ਪੁਰਾਤਨ ਹੈ ਜਗ੍ਹਾ।
ਹਾਂਜੀ ਹਾਂਜੀ, ਪੁਰਾਤਨ ਜਗ੍ਹਾ ਜੀ, ਕਾਫੀ ਪੁਰਾਣੀ ਜਗ੍ਹਾ ਹੈਗੀ ਇਹ। ਤੇ ਮਤਲਬ ਵੀ ਸੌਆਂ ਦੇ ਹਿਸਾਬ ਨਾਲ ਹੋਣੀ ਹੈ ਨਾ ਜੀ, ਹਜ਼ਾਰਾਂ ਸਾਲਾਂ ਦੇ ਹਿਸਾਬ ਨਾਲ।
ਹਾਂ ਹਾਂ ਹਾਂ, ਸੌਆਂ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਇਹ ਲਾਲਾਂ ਵਾਲੇ ਪੀਰ ਜੀ ਦੀ ਅਸਲੀ ਜਗ੍ਹਾ ਜੀ ਬਾਹਰ ਲੈ ਕੇ।
ਹਾਂ, ਲਾਲਾਂ ਵਾਲੇ ਪੀਰ ਨੰਗਾਹਾ।
ਇਹ ਐਡਰੈਸ ਕੀ ਹੈ ਬਾਬਾ ਜੀ ਇਹਦਾ?
ਡੇਰਾ ਲੱਖ ਦਾਤਾ ਪੀਰ,
ਜੇ ਆਪਾਂ ਨੇ ਮੰਨ ਕੇ ਚਲੋ ਵੀ ਆਉਣਾਗਾ ਤਾਂ ਇੱਥੇ ਐਡਰੈਸ ਕੀ ਹੈ ਆਪਣਾ ਇੱਥੇ?
ਡੇਰਾ ਲੱਖ ਦਾਤਾ ਪੀਰ ਨੰਗਾਹਾ, ਠੰਡੀ ਸੜਕ, ਮਲੇਰਕੋਟਲਾ।
ਇਹ ਠੰਡੀ ਸੜਕ ਪੈਂਦੀ ਹੈ ਜੀ। ਅਸੀਂ ਵੀ ਪਹਿਲੀ ਵਾਰੀ ਆਏ ਹੈਗੇ, ਬਾਬਾ ਜੀ ਨੇ ਬੜਾ ਪਿਆਰ ਦਿੱਤਾ ਗਾ ਤੇ ਬੜੇ ਵਧੀਆ ਸੁਭਾਅ ਦੇ ਮਾਲਕ ਨੇ। ਤੁਸੀਂ ਆਉਣੇ ਹੋਗੇ ਤਾਂ ਮਿਲ ਕੇ ਆਇਆ ਕਰੋ। ਕਰਮਜੀਤ, ਕਿਵੇਂ ਲੱਗਿਆ ਜਿੱਥੇ ਆਪਾਂ ਨੂੰ ਆ ਗਏ ਨਾ? ਬਹੁਤ ਬਹੁਤ ਵਧੀਆ ਨਾ, ਆਪਾਂ ਪਹਿਲਾਂ ਉੱਧਰ ਵੀ ਜਾ ਕੇ ਆਏਗੇ।
ਤੇ ਪਹਿਲਾਂ ਸਾਨੂੰ ਵੀ ਪਤਾ ਨਹੀਂ ਸੀ ਨਾ, ਤੇ ਹੁਣ ਤਕਰੀਬਨ ਅਸੀਂ ਆ ਗਏ। ਤੇ ਵੱਧ ਤੋਂ ਵੱਧ ਵੀਡੀਓ ਵੀਰੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੁਹਾਡਾ ਆਪਣਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਇਦਾਂ ਦੀਆਂ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਪੀਰਾਂ ਦੀ।